ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਮੈਂ ਰਸ਼ੀਆ ਬ੍ਰਾਂਡ ਦੀ ਹੈ ਨਾ ਸ਼ਿਮਰ ਲੈ ਕੇ ਆਈ ਹਾਂ। ਬਹੁਤ ਸੋਹਣਾ ਸਟਾਫ ਰਹੂਗਾ, ਬਹੁਤ ਸੋਹਣੇ ਪ੍ਰਿੰਟ ਆ। ਦੋ ਸੈੱਟ ਆਪਣੇ ਕੋਲ ਆਏ ਨੇ ਇਹ ਨਿਊ, ਤੇ ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਭੈਣਾਂ ਇਹਨੂੰ ਪਿਆਰ ਦਿੰਦੀਆਂ ਨੇ। ਇਹ ਜਿਹੜੇ ਮੌਸਮ 'ਚ ਮਰਜ਼ੀ ਪਾ ਲਓ, ਚਾਹੇ ਤੁਸੀਂ ਇਹਨੂੰ ਗਰਮੀਆਂ 'ਚ ਵੀਅਰ ਕਰ ਲਓ, ਚਾਹੇ ਤੁਸੀਂ ਵਿੰਟਰ 'ਚ ਵੀਅਰ ਕਰ ਲਓ। ਬਹੁਤ ਸੋਹਣੇ ਸੂਟ ਨੇ ਤੇ ਬਹੁਤ ਹੀ ਪਿਆਰੇ ਇਹ ਸਟਾਫ ਨੇ। ਤੇ ਹੁਣ ਜਿਸ ਤਰ੍ਹਾਂ ਮੌਸਮ ਚੱਲ ਰਿਹਾ, ਉਸ ਹਿਸਾਬ ਦੇ ਨਾਲ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਛੋਟੇ-ਮੋਟੇ ਫੰਕਸ਼ਨ ਤੇ ਹਨਾ, ਪਾਠ ਤੇ, ਭੋਗ ਤੇ, ਜਿੱਥੇ ਮਰਜ਼ੀ ਤੁਸੀਂ ਪਾ ਕੇ ਜਾ ਸਕਦੇ ਹੋ। ਯਾਨੀ ਕਿ ਅਲੱਗ ਜਿਹੀ ਕਲੈਕਸ਼ਨ ਆ ਤੇ ਪਿਓਰ ਸ਼ਿਮਰ ਦੇ ਸੂਟ ਹੋਣਗੇ ਇਹ, ਬਹੁਤ ਹੀ ਵਧੀਆ। ਸੋ ਜਿਹੜੀਆਂ ਭੈਣਾਂ ਹੈਗੀਆਂ ਫਰਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਬਾਕੀ ਆਪਣੀ ਡੇਲੀ ਵੀਡੀਓ ਆਉਂਦੀ ਆ, ਕੀ ਕਹਿਣਾ ਕਿਸੇ ਹਨਾ ਪ੍ਰੋਬਲਮ ਕਰਕੇ ਜਾਂ ਕੋਈ ਹੋਰ ਕੰਮ ਹੋਵੇ, ਸ਼ਾਪ ਕਲੋਜ਼ ਹੋਵੇ ਤਾਂ ਨਾ ਵੀਡੀਓ ਆਵੇ, ਨਹੀਂ ਤਾਂ ਡੇਲੀ ਆਪਣੀ ਸ਼ਾਮ ਨੂੰ ਛੇ ਵਜੇ, ਸਾਢੇ ਪੰਜ ਤੋਂ ਛੇ ਵਜੇ ਦੇ ਵਿੱਚ ਵਿੱਚ ਵੀਡੀਓ ਅਪਲੋਡ ਹੋ ਜਾਂਦੀ ਆ। ਸੋ ਚੈਨਲ ਨੂੰ ਜੇ ਸਬਸਕ੍ਰਾਈਬ ਰੱਖੋਗੇ, ਹਰ ਤਰ੍ਹਾਂ ਦੀ ਕਲੈਕਸ਼ਨ, ਮਹਿੰਗੇ ਤੋਂ ਮਹਿੰਗਾ ਸੂਟ, ਸਸਤੇ ਤੋਂ ਸਸਤਾ ਸੂਟ, ਵਧੀਆ ਕੁਆਲਿਟੀ ਦੇ, ਚਾਹੇ ਤੁਸੀਂ ਸਾਡੇ ਤੋਂ ਪੰਜ ਸੌ ਦਾ ਸੂਟ ਮੰਗਾ ਲਓ, ਚਾਹੇ ਤੁਸੀਂ ਹਜ਼ਾਰ ਦਾ ਮੰਗਾ ਲਓ, ਚਾਹੇ ਪੰਦਰਾਂ ਸੌ ਦਾ ਮੰਗਾ ਲਓ, ਜਿੰਨਾ ਮਰਜ਼ੀ ਆਪੋ ਤਾਂ ਵਧੀਆ ਹੋਣਾ ਹੀ ਹੋਣਾ। ਯਾਨੀ ਕਿ ਜੇ ਪੰਜ ਸੌ ਵਾਲਾ ਸੂਟ ਵੀ ਮੰਗਾਓਗੇ ਤਾਂ ਵੀ ਤੁਹਾਨੂੰ ਪੂਰਾ ਬੈਸਟ ਤੇ ਵਧੀਆ ਪ੍ਰਾਈਸ ਦੇ ਵਿੱਚ ਤੁਹਾਨੂੰ ਉਹ ਚੀਜ਼ ਤੇ ਫੈਬਰਿਕ ਤੁਹਾਡੇ ਤੱਕ ਪਹੁੰਚੂਗਾ। ਸੋ ਬੇਫਿਕਰ ਹੋ ਕੇ ਤੁਸੀਂ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਤੇ ਬਹੁਤ ਭੈਣਾਂ ਦੇ ਮੈਸੇਜ ਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਰਾਏਕੋਟ ਪੱਖੋਵਾਲ ਕੋਲ ਪਿੰਡ ਆ ਜਾਂਦਾ ਜੀ ਭੈਣੀ ਅਰੋੜਾ, ਉੱਥੋਂ ਮੈਂ ਬਿਲੋਂਗ ਕਰਦੀ ਆ। ਜਦੋਂ ਵੀ ਤੁਸੀਂ ਆਉਣਾ ਮੋਸਟ welcome ਆ, ਬਸ ਇੱਕ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਘਰ ਮਿਲ ਸਕੀਏ ਤੇ ਅਟੈਂਡ ਕਰ ਸਕੀਏ। ਜਿਹੜੀ ਇਹ ਸ਼ਾਪ ਆ ਮੇਰੀ ਘਰ ਦੇ ਵਿੱਚ ਹੀ ਆ ਜੀ, ਤੇ ਜਦੋਂ ਵੀ ਬਸ ਆਉਣਾ ਇੱਕ ਕਾਲ ਕਰਕੇ ਤੁਸੀਂ ਜਦੋਂ ਵੀ ਮਰਜ਼ੀ ਆ ਸਕਦੇ ਹੋ। ਸਾਰੀਆਂ ਕਲੈਕਸ਼ਨ ਆਪਣੇ ਕੋਲ ਅਵੇਲੇਬਲ ਹੈਗੀਆਂ ਨੇ ਜੀ। ਤੇ ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਕਿ ਜੇ ਇੱਥੇ ਓਪਨ ਹੋ ਗਈ, ਇੱਕ ਅੱਧਾ ਦਿਨ ਵੀਡੀਓ ਲੇਟ ਹੋ ਜਾਵੇ ਤਾਂ ਕਲਰ ਚੂਜ਼ ਹੋ ਜਾਂਦੇ ਨੇ ਇਹਨਾਂ ਦੇ, ਤਾਂ ਕਰਕੇ ਆਉਣ ਸਾਰ ਪਹਿਲਾਂ ਇਹਨਾਂ ਦੀ ਅੱਜ ਵੀਡੀਓ ਮੈਂ ਬਣਾਉਣ ਲੱਗੀ ਹਾਂ। ਪਿਓਰ ਸ਼ਿਮਰ ਦੇ ਨੇ, ਰਸ਼ੀਆ ਬ੍ਰਾਂਡ ਰਹੂਗਾ। ਆ ਲਓ, ਗਰਮੀਆਂ ਦੀ ਬਹੁਤ ਹੀ ਸੋਹਣੀ ਕਲੈਕਸ਼ਨ ਆ। ਪਿਓਰ ਕਾਟਨ ਦੇ ਉੱਪਰ ਸਾਰਾ ਸ਼ਿਮਰ ਦਾ ਟੱਚ, ਯਾਨੀ ਕਿ ਬੇਸ ਇਹਦਾ ਪ੍ਰੋਪਰ ਕਾਟਨ ਰਹੂਗਾ। ਕਾਟਨ ਸ਼ਿਮਰ ਆਪਾਂ ਇਹਨੂੰ ਕਹਿ ਸਕਦੇ ਹਾਂ। ਕਾਟਨ ਸ਼ਿਮਰ ਦੇ ਉੱਪਰ ਨੇ ਇਹ, ਬਹੁਤ ਹੀ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਪਿਆਰੀ ਆ। ਕਲਰ ਚੈੱਕ ਕਰ ਲਓ, ਬਹੁਤ ਪਿਆਰਾ ਕਲਰ ਆਇਆ ਵਾ, ਮਹਿੰਦੀ ਆ ਜਾਂ ਸ਼ੇਡ ਆ, ਬਹੁਤ ਹੀ ਪਿਆਰਾ ਯਾਨੀ ਕਿ ਹੈਗਾ ਇਹਦਾ ਸਾਰਾ ਪ੍ਰਿੰਟ। ਆਲ ਓਵਰ ਇਹ ਸੂਟ ਮਿਲਣਗੇ ਤੁਹਾਨੂੰ। ਆਲ ਓਵਰ ਪੰਜ ਮੀਟਰ ਦੀ ਇਹਦੀ ਮਿਲੂਗੀ ਤੁਹਾਨੂੰ ਪ੍ਰੋਪਰ ਕੱਟ। ਤੇ ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਕਿੰਨੀ ਸੋਹਣੀ ਆ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ, ਸਾਰੀ ਪ੍ਰਿੰਟਿੰਗ ਨਾਲ ਰਸ਼ੀਆ ਦੀ ਟੈਗਿੰਗ ਸਭ ਕੁਝ ਨਾਲ ਮਿਲੂਗਾ ਤੁਹਾਨੂੰ। ਦੇਖੋ, ਸਾਈਡਾਂ ਤੇ ਵੀ ਸਾਰੇ ਰਸ਼ੀਆ ਮਿਲੂਗਾ, ਓਰੀਜਨਲ ਪੀਸ ਨੇ। ਬਹੁਤ ਹੀ ਸੋਹਣੀ ਕਲੈਕਸ਼ਨ ਆ, ਪਿਓਰ ਕਾਟਨ ਦਾ ਸਟੱਫ ਰਹੂਗਾ, ਪਿਓਰ ਕਾਟਨ ਸ਼ਿਮਰ ਆ, ਜਾਣੀ ਕਿ ਇਹ ਜਿਵੇਂ ਮਰਜ਼ੀ ਤੁਸੀਂ ਛੋਟੇ-ਮੋਟੇ ਫੰਕਸ਼ਨ ਤੇ ਪੂਰੇ ਗ੍ਰੇਸਫੁਲ ਪਾਈਪਿੰਗਸ ਵਗੈਰਾ ਲੱਗ ਕੇ, ਸਟਿਚਿੰਗ ਆਪਣੇ ਕੋਲ ਅਵੇਲੇਬਲ ਆ। ਜਿਹੜੀਆਂ ਭੈਣਾਂ ਨੂੰ ਸਟਿਚ ਕਰਵਾਉਣੇ ਆ ਤਾਂ ਤੁਸੀਂ ਉਹ ਵੀ ਆਰਡਰ ਦੇ ਸਕਦੇ ਹੋ, ਵਿਦਆਊਟ ਸਟਿਚਿੰਗ ਮੰਗਾਉਣੇ ਆ ਤਾਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਤੇ ਨਾਲ ਇਹਨਾਂ ਦੇ ਰਹਿਣਗੇ ਬਹੁਤ ਹੀ ਸੋਹਣੇ ਮੋਡਾਲ ਦੇ ਦੁਪੱਟੇ। ਆ ਲਓ, ਬਹੁਤ ਸੋਹਣੇ ਮੋਡਾਲ ਦੇ ਰਹਿਣਗੇ ਦੁਪੱਟੇ। ਲਓ ਜੀ, ਲਾਈਟ ਜੇ ਇੰਗਲਿਸ਼ ਜੇ ਕਲਰ ਆ, ਕੋਈ ਡਾਰਕ ਕਲਰ ਨਹੀਂ ਹੈਗਾ। ਜੇ ਕਿਸੇ ਭੈਣ ਨੂੰ ਕੈਮਰੇ 'ਚ ਇਹ ਲੱਗਦਾ ਹੋਵੇ ਕਿ ਡਾਰਕ ਆ, ਸਾਡੇ ਪਾਉਣ ਵਾਲਾ ਨਹੀਂ, ਬਿਲਕੁਲ ਨਹੀਂ ਹੈਗਾ। ਜੇ ਤੁਸੀਂ ਪੰਜਾਹ ਪਲੱਸ ਹੋ ਤਾਂ ਵੀ ਤੁਹਾਡੇ ਬਹੁਤ ਸੋਹਣੇ ਲੱਗਣਗੇ ਕਲਰ, ਕਿਉਂਕਿ ਬਹੁਤ ਹੀ ਇੰਗਲਿਸ਼ ਜੇ ਕਲਰ ਨੇ, ਨਾ ਜ਼ਿਆਦਾ ਲਾਈਟ ਫਿੱਕਿਆਂ ਦੇ ਵਿੱਚ ਨੇ, ਨਾ ਹੀ ਜ਼ਿਆਦਾ ਇਹ ਡਾਰਕ ਨੇ। ਬਹੁਤ ਸੋਹਣੇ ਪ੍ਰਿੰਟ ਨੇ ਤੇ ਬਹੁਤ ਹੀ ਸੋਹਣੇ ਕਲਰ ਨੇ। ਦੁਪੱਟੇ ਪੂਰੇ ਖੁੱਲੇ ਡੁੱਲੇ, ਲੰਬਾਈ ਚੌੜਾਈ ਦੁਪੱਟਿਆਂ ਦੀ ਪੂਰੀ ਫੁੱਲ ਮਿਲੂਗੀ ਤੁਹਾਨੂੰ, ਕਿਸੇ ਪਾਸਿਓਂ ਕੋਈ ਕਸਰ ਨਹੀਂ ਇਹਨਾਂ 'ਚ ਹੈਗੀ ਵੀ ਤੁਸੀਂ ਕਹਿ ਸਕੋ। ਤੇ ਪ੍ਰੋਪਰ ਪਿਓਰ ਕਾਟਨ ਦਾ, ਚਾਹੇ ਤੁਸੀਂ ਵਿਦਆਊਟ ਲਾਈਨਿੰਗ ਪਾ ਲਓ, ਚਾਹੇ ਤੁਸੀਂ ਵਿਦ ਲਾਈਨਿੰਗ ਪਾ ਲਓ, ਇਹ ਤੁਹਾਡੀ ਆਪਣੀ ਇੱਛਾ ਰਹੂਗੀ। ਹਲੋ, ਪਿਓਰ ਕਾਟਨ ਦਾ ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ, ਕੋਈ ਚੁਭਣ ਦਾ ਨਹੀਂ, ਕੋਈ ਕੁਛ ਨਹੀਂ ਵੀ ਲੜੂਗਾ। ਪਿਓਰ ਕਾਟਨ ਸ਼ਿਮਰ ਦੀ ਕਲੈਕਸ਼ਨ ਆ ਇਹ, ਰਸ਼ੀਆ ਬ੍ਰਾਂਡ ਦੀ। ਲਓ, ਇਹਦੇ ਕਲਰ ਚੈੱਕ ਕਰ ਲਓ, ਕਲਰ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਆਏ ਨੇ। ਸੈਕਿੰਡ ਕਲਰ ਦੇਖੋ, ਇਹ ਹੈਗਾ ਲਾਈਟ ਜਿਹਾ lavender shade, light lavender shade ਆ, ਬਹੁਤ ਹੀ ਸੋਹਣਾ ਇੰਗਲਿਸ਼ ਜਿਹਾ ਕਲਰ ਆ ਤੇ ਨਾਲ ਇਹਦੇ ਸੇਮ ਆਊਗਾ ਦੁਪੱਟਾ। ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਪ੍ਰਿੰਟਿੰਗ ਕੋਈ ਵੀ ਛੱਡਣ ਵਾਲੀ ਨਹੀਂ ਹੈਗੀ। ਜਿਹੜੀ ਵੀ ਪ੍ਰਿੰਟਿੰਗ ਖੁੱਲੂਗੀ ਪੂਰੀ ਵਧੀਆ, ਜਾਣੀ ਕਿ ਬਹੁਤ ਹੀ ਵਧੀਆ ਖੁੱਲੂਗੀ। ਆ ਲਓ ਦੇਖੋ, ਪ੍ਰਿੰਟਿੰਗ ਸੇਮ ਪ੍ਰਿੰਟ ਰਹੂਗਾ, ਤਿੰਨ ਕਲਰ ਨੇ ਇਹਦੇ ਵਿੱਚ, ਨਾਲ ਸੇਮ ਰਹਿਣਗੇ ਮੋਡਾਲ ਦੇ ਦੁਪੱਟੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਆ ਲਓ ਜੀ, ਥਰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਗਾਜਰੀ ਸ਼ੇਡ। ਥਰਡ ਕਲਰ ਹੈਗਾ ਪਿੰਕ ਗਾਜਰੀ ਸ਼ੇਡ, ਇਹ ਵੀ ਕਲਰ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਤੇ ਨਾਲ ਇਹਦੇ ਸੇਮ ਆਊਗਾ ਮੋਡਾਲ ਦਾ ਹੀ ਦੁਪੱਟਾ। ਇਹ ਤਿੰਨ ਕਲਰ ਸੀਗੇ ਇਹ ਵਾਲੇ ਪ੍ਰਿੰਟ ਦੇ ਵਿੱਚ। ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਜਾਂ ਨਾ ਜ਼ਿਆਦਾ ਵੱਡਾ ਫਲਾਵਰ ਆ, ਨਾ ਹੀ ਜ਼ਿਆਦਾ ਛੋਟਾ ਵਾ। ਬਹੁਤ ਸੋਹਣੀ ਡਿਜੀਟਲ ਥ੍ਰੀ ਡੀ ਪ੍ਰਿੰਟਿੰਗ ਮਿਲੂਗੀ। ਇਹ ਨਹੀਂ ਹੈਗਾ ਵੀ ਉੱਪਰ ਹੀ ਪ੍ਰਿੰਟ ਆ, ਸਾਰੇ ਕੱਪੜੇ ਦੇ ਵਿੱਚ ਵੀ ਥ੍ਰੀ ਡੀ ਹੈਗਾ ਇਹਦੇ ਵਿੱਚ ਪ੍ਰਿੰਟ ਹੋਇਆ ਹੋਇਆ।
ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ। ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕੁਝ ਮਿਕਸ ਮੈਚ ਜਿਹਾ ਹੋਵੇ, ਇਹ 'ਚ ਨਾ ਜ਼ਿਆਦਾ ਫਲਾਵਰ ਦਿਖੂਗਾ ਤੁਹਾਨੂੰ, ਮਿਕਸ ਜਿਹਾ ਹੈਗਾ ਵਾ ਸਾਰਾ ਪ੍ਰਿੰਟ ਘੁਲਿਆ ਜਿਹਾ ਹੋਇਆ। ਦੇਖੋ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ, ਬਹੁਤ ਹੀ ਸੋਹਣੀ ਕਲੈਕਸ਼ਨ ਆ। ਫਟਾਫਟ ਲੈ ਲਓ ਸਕਰੀਨਸ਼ਾਟ, ਆਰਡਰ ਕਰ ਦਿਓ। ਗਿਣਤੀ ਦੇ ਦੋ ਸੈੱਟ ਆਪਣੇ ਕੋਲ ਆਏ ਨੇ, ਸੋ ਜਿੰਨਾ ਭੈਣਾਂ ਦੇ ਆਰਡਰ ਆ ਜਾਣਗੇ, ਫਟਾਫਟ ਨਾਲ ਦੀ ਨਾਲ ਬੁਕਿੰਗ ਹੋ ਜੂਗੀ ਜੀ। ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਆਰਡਰਾਂ ਨੂੰ ਡਨ ਕਰ ਲਿਆ ਕਰੋ। ਆ ਲਓ, ਨਾਲ ਆਉਣਗੇ ਸੇਮ ਮੁਡਾਲ ਦੇ ਦੁਪੱਟੇ। ਬਹੁਤ ਸੋਹਣੀ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ। ਸੇਮ ਦੁਪੱਟੇ ਨੇ, ਲਾਈਟ ਜਾਂ ਫਰੋਜ਼ੀ ਜਾਂ ਸ਼ੇਡ ਆ, ਕੋਈ ਕਲਰ ਦੀ ਕੰਪਲੇਨ ਨਹੀਂ ਹੈਗੀ, ਕੋਈ ਸ਼ਰਿੰਕਿੰਗ ਨਹੀਂ ਕੱਪੜੇ ਦੀ, ਕੁਛ ਨਹੀਂ ਹੈਗਾ। ਪਰ ਜਦੋਂ ਵੀ ਤੁਸੀਂ ਕਾਟਨ ਦਾ ਬੇਸ ਲੈਣਾ, ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕੋਈ ਵੀ ਸਟੱਫ ਲੈਣੀ ਉਹਨੂੰ ਵਾਸ਼ ਕਰਕੇ ਹੀ ਬਣਾਇਆ ਕਰੋ। ਪਰ ਇਹ ਜਿਹੜੇ ਬ੍ਰਾਂਡ ਦੀ ਕਲੈਕਸ਼ਨ ਆ ਜਾਂਦੀ ਹੈ, ਇਹ 'ਚ ਕੋਈ ਨਹੀਂ ਵੀ ਜੇ ਤੁਸੀਂ ਪੰਜ ਮੀਟਰ ਦਾ ਲੈ ਲਿਆ ਤਾਂ ਉਹ ਸਾਢੇ ਚਾਰ ਰਹਿ ਜਾਊਗਾ ਜੀ, ਐਂ ਹੋ ਜਾਊਗਾ, ਬਿਲਕੁਲ ਨਹੀਂ ਰਹਿਣੇ ਜੀ। ਪੂਰੀ ਵਧੀਆ ਸੌਫਟ ਵਾਲੀ ਤੁਹਾਨੂੰ ਕਾਟਨ ਦੇ ਰਹੇ ਆ ਤੇ ਕੋਈ ਇਹਦੀ ਸ਼ਰਿੰਕਿੰਗ ਨਹੀਂ, ਕੋਈ ਇਹ ਤੇ ਕੋਈ ਲੂੰ ਬੁਰਦਾ ਨਹੀਂ। ਬਹੁਤ ਸੋਹਣੀ ਕਲੈਕਸ਼ਨ ਆ ਤੇ ਦੁਪੱਟਿਆਂ ਤਾਂ ਬਹੁਤ ਹੀ ਜ਼ਿਆਦਾ ਸੋਹਣੇ, ਸਿਰ ਤੇ ਰੁਕਣ ਵਾਲੇ ਨੇ, ਬਹੁਤ ਸੋਹਣੇ ਦੁਪੱਟੇ ਨੇ। ਐਂਡ ਸੈਕਿੰਡ ਕਲਰ ਇਹਦੇ ਵਿੱਚ ਹੈਗਾ ਜੀ ਬਲੂ ਸ਼ੇਡ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਹੈਗਾ ਬੇਬੀ ਬਲੂ ਕਲਰ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕਲਰ ਆ। ਚੈੱਕ ਕਰ ਸਕਦੇ ਹੋ। ਪ੍ਰਿੰਟਿੰਗ ਤਾਂ ਤੁਹਾਨੂੰ ਮੈਂ ਖੋਲ ਕੇ ਦਿਖਾਈ ਦਿੱਤੀ ਆ। ਪ੍ਰਿੰਟ ਸਾਰੇ ਹੀ ਟੌਪ ਨੇ, ਪ੍ਰਿੰਟ ਜਿਹੜਾ ਵੀ ਮਰਜ਼ੀ ਲੈ ਲਿਓ, ਪ੍ਰਿੰਟ ਬਹੁਤ ਸੋਹਣੇ ਨੇ। ਨਾਲ ਸੇਮ ਆਊਗਾ ਬਲੂ ਕਲਰ ਦਾ ਹੀ ਦੁਪੱਟਾ। ਕਲਰ ਵੀ ਪੂਰੇ ਯਾਨੀ ਕਿ ਟੌਪ ਦੇ ਨੇ, ਇੱਕ ਵੀ ਕਲਰ ਇਹ ਨਹੀਂ ਤੁਸੀਂ ਕਹਿ ਸਕਦੇ ਵੀ ਆਹ ਕਲਰ ਛੱਡਣ ਵਾਲਾ, ਸਾਰੇ ਕਲਰ ਇਹਦੇ ਵਿੱਚ ਬਹੁਤ ਸੋਹਣੇ ਆਏ ਨੇ। ਡਿਜ਼ਾਈਨ ਵੀ ਬਹੁਤ ਸੋਹਣਾ ਆਇਆ ਇਹ। ਲਓ ਜੀ, ਨੈਕਸਟ ਦੇਖ ਲਓ, ਇਹ ਵਾਲਾ ਕਲਰ ਹੈਗਾ ਜੀ ਗ੍ਰੀਨ ਕਲਰ। ਨੀਚੇ ਵਾਲਾ ਸੀਗਾ ਲਾਈਟ ਜਾਂ ਫਰੋਜ਼ੀ ਸ਼ੇਡ, ਸੈਕੰਡ ਵਾਲਾ ਹੈਗਾ ਬਲੂ ਸ਼ੇਡ ਐਂਡ ਥਰਡ ਵਾਲਾ ਹੈਗਾ ਜੀ ਮੇਨ ਇਹਨਾਂ ਦੀ ਜਿਹੜੀ ਪੱਟੀ ਲੱਗੀ ਇਹ ਪੀਚ ਕਲਰ ਆ, ਪੀਚ ਕਲਰ ਦੇ ਉੱਪਰ ਆ ਜੀ ਇਹ। ਆ ਲਓ, ਇਹ ਹੈਗਾ ਪੀਚ ਕਲਰ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸੋ ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਪ੍ਰਾਈਸ ਇਹਨਾਂ ਦਾ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਜਾਊਗਾ। ਸੋ ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਸੂਟ, ਜਿਹੜਾ ਵੀ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ ਤੇ ਸੁਪਰ ਲੈ ਕੇ ਆਈ ਹਾਂ। ਨਿਊ ਕਲੈਕਸ਼ਨਾਂ ਨੇ, ਕਾਟਨ ਦੇ ਉੱਪਰ ਸਟਾਰਟਿੰਗ ਹੋ ਚੁੱਕੀ ਆ, ਯਾਨੀ ਕਿ ਪਿਓਰ ਇੱਕ ਕਹਿੰਦੇ ਹੁੰਦੇ ਆ ਵੀ ਆਪਾਂ ਕਢਾਈਆਂ ਕਢੂਈਆਂ ਤੋਂ ਕੁਝ ਹਟ ਕੇ ਜੇ ਲੈਣਾ ਵੀ ਵਧੀਆ ਵੀ ਲੱਗੇ, ਚਾਹੇ ਆਪਾਂ ਬਾਹਰ ਅੰਦਰ ਨੂੰ ਪਾਈਏ, ਚਾਹੇ ਕਿਸੇ ਨਿੱਕੇ ਮੋਟੇ ਹਨਾ ਫੰਕਸ਼ਨ ਵਗੈਰਾ ਤੇ ਪਾਈਏ।
ਤੇ ਛੋਟੀ ਮੋਟੀ ਪਾਰਟੀ ਤੇ ਪਾਈ ਉਦਾਂ ਲਈ ਇਹ ਕਾਟਨ ਸ਼ਿਮਰ ਦਾ ਸਟੱਫ ਆ, ਬਹੁਤ ਹੀ ਸੋਹਣਾ, ਬਹੁਤ ਗ੍ਰੇਸਫੁਲ ਸੂਟ ਬਣਨਗੇ ਇਹ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਓ, ਸ਼ੇਅਰ ਜਰੂਰ ਕਰਕੇ ਜਾਇਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।